ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਟਾਈਮ ਪਿੰਡ ਕਾਹਨਗੜ੍ਹ ਦੀਆਂ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗਲਾਹੜ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਵਲਦੀਪ ਸਿੰਘ ਮੌਲਵੀ ਵਾਲਾ ਤੇ ਉਹਨਾਂ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਨਾਲ ਸਾਡੇ ਮਹਿੰਗਾ ਸਿੰਘ ਜੀ ਬਰਾੜ ਚੇਅਰਮੈਨ, ਉਹ ਵੀ ਇੱਥੇ ਅ, ਮੌਜੂਦ ਹੈਗੇ ਨੇ। ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਉਹ ਇੱਥੇ ਅ, ਪਿੰਡ ਕਾਹਨਗੜ੍ਹ ਦੇ ਵਿੱਚ ਪਹੁੰਚੀ ਹੈ ਔਰ ਜਿਹੜੇ ਸਰਪੰਚ ਸਾਹਿਬਾਨ ਨੇ, ਉਹ ਵੀ ਇੱਥੇ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਇੱਕ ਭਰਵਾਂ ਹੰਗੂਰਾ ਹੰਗਾਰਾ ਜਿਹੜਾ ਉਹ ਮਿਲਦਾ ਇੱਥੇ ਆਮ ਆਦਮੀ ਨੂੰ ਨਜ਼ਰ ਵੀ ਆ ਰਿਹਾ। ਅਸੀਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਉਂਦੇ ਆ। ਜਿਹੜੇ ਸਾਡੇ ਨਵਲਦੀਪ ਸਿੰਘ ਜੀ ਨੇ, ਮੌਲਵੀ ਵਾਲੇ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News ਪੰਜਾਬ ਦੇ ਨਾਲ।
ਪਿੰਡ ਦੇ ਵਿੱਚ ਜੀ ਸਾਡੀ ਬਹੁਤ ਵਧੀਆ ਸਥਿਤੀ ਹੈ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਸਾਡੇ ਪਿੰਡ ਚੋਂ ਪਹਿਲਾਂ ਵੀ ਲੀਡ ਅਸੀਂ ਅ, ਝਾੜੂ ਵਾਲਿਆਂ ਨੂੰ ਦਵਾਈ ਹੈ ਜੀ, ਤੇ ਹੁਣ ਵੀ ਅਸੀਂ ਇੰਨੀ ਕੁ ਵੋਟਾਂ ਝਾੜੂ ਨੂੰ ਪਵਾ ਦੇਣੀਆਂ ਨੇ ਜੀ। ਜਿਹੜੇ ਲੋਕ ਕਹਿੰਦੇ ਨੇ ਵੀ ਝਾੜੂ ਦਾ ਤਿੱਲਾ ਤਿੱਲਾ ਕਰਤਾ, ਸਾਡਾ ਝਾੜੂ ਮਜ਼ਬੂਤ ਹੈ ਜੀ। ਸਾ- ਸਾ- ਸਾਡਾ ਝਾੜੂ ਬੰਨਿਆ ਹੋਇਆ ਹੈ। ਅਸੀਂ ਸਾਰਿਆਂ ਦਾ ਹੀ ਹੁੰਜਾ ਫੇਰ ਦੇਣਾ ਜੀ ਤੇ ਅਸੀਂ ਇੰਨੀ ਝਾੜੂ ਨੂੰ ਵੋਟਾਂ ਪਾਣੀਆਂ ਨੇ। ਸਾਡਾ ਇੱਕ ਮੁੱਠ ਪਿੰਡ ਹੈ ਜੀ ਸਾਰਾ, ਤੇ ਇੰਨੀ ਝਾੜੂ ਨੂੰ ਵੋਟਾਂ ਪਾਣੀਆਂ, ਲੋਕ ਆਪ ਹੀ ਦੇਖ ਲੈਣਗੇ ਜੀ। ਤੇ ਅਸੀਂ ਭਗਵੰਤ ਮਾਨ ਦਾ ਬਹੁਤ ਸਤਿਕਾਰ ਕਰਦੇ ਹਾਂ ਜੀ। ਦੇਖੋ, ਉਹਨਾਂ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ, ਸਾਡੇ ਬਿੱਲ ਮਾਫ ਕੀਤੇ ਨੇ, ਮੋਟਰਾਂ ਦੀ ਜਿਹੜੀ ਲਾਈਟ ਹੈ ਜੀ, ਉਹ ਵੀ ਟਾਈਮ ਸਿਰ ਦਿਨੇ ਆਉਂਦੀ ਹੈ ਜੀ, ਤੇ ਸਾਡੇ ਜਿਹੜੇ ਗਰੀਬ ਦਬਕਾ ਹੈ, ਉਹਨਾਂ ਦੀ ਵੀ ਬਹੁਤ ਉਹ ਸੁਣਵਾਈ ਕਰ ਰਹੇ ਨੇ ਜੀ। ਤੇ ਅਸੀਂ ਝਾੜੂ ਨੂੰ ਤੇ ਤੁਲੇ ਖੜੇ ਹਾਂ ਜੀ ਅਸੀਂ ਤਾਂ ਝਾੜੂ ਤੇ।
ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਜਿਹੜਾ?
ਬਹੁਤ ਵਧੀਆ ਮਾਹੌਲ ਹੈ ਜੀ ਪਿੰਡ 'ਚ। ਆਹ ਸਾਡੀ ਸਾਰੀਆਂ ਬੀਬੀਆਂ, ਆਹ ਸਾਡੇ ਭਰਾ ਖੜੇ ਨੇ ਜੀ। ਅਸੀਂ ਬਹੁਤ ਵਧੀਆ ਮਾਹੌਲ ਹੈ ਜੀ ਸਾਡਾ, ਇੱਕ ਮੁੱਠ ਹੋ ਕੇ ਅਸੀਂ ਵੋਟਾਂ ਪਾਵਾਂਗੇ ਜੀ ਝਾੜੂ ਨੂੰ।
ਭਗਵੰਤ ਮਾਨ ਸਰਕਾਰ ਦੇ ਕੀਤੇ ਹੋਏ ਕੰਮਾਂ ਤੋਂ ਲੋਕਾਂ 'ਚ ਕੀ ਸੰਦੇਸ਼ ਹੈ? ਲੋਕਾਂ ਦੇ ਵਿੱਚ ਖੁਸ਼ ਨੇ ਲੋਕ?
ਸਾਨੂੰ ਬਹੁਤ ਖੁਸ਼ੀ ਹੈ ਜੀ ਭਗਵੰਤ ਮਾਨ ਦੇ ਕੰਮਾਂ ਤੇ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਤੇ ਅ- ਅ- ਅੱਗੇ ਵੀ ਉਹ ਬਹੁਤ ਵਧੀਆ ਹੀ ਕੰਮ ਕਰਨਗੇ ਜੀ। ਅਸੀਂ ਅਗਲੀ ਸਰਕਾਰ ਵੀ ਭਗਵੰਤ ਮਾਨ ਦੀ ਲਿਆ ਰਹੇ ਹਾਂ ਜੀ। ਹੁਣੇ ਵੋਟਾਂ 'ਚ ਪਤਾ ਲੱਗ ਜੂਗਾ ਜੀ। ਸਾਰੇ ਪਿੰਡੋਂ ਪਿੰਡੀ ਅਸੀਂ ਝਾੜੂ ਵਾਲੇ ਨੂੰ ਵੋਟ ਪਾ ਰਹੇ ਹਾਂ ਜੀ। ਸਾਰੇ ਸਾਡੇ ਕੈਂਡੀਡੇਟ ਨੇ, ਸਾਰੇ ਜਿੱਤਣਗੇ ਜੀ।
ਮੌਲਵੀ ਵਾਲਾ ਸਾਹਿਬ, ਕਿਵੇਂ ਚੱਲ ਰਹੀ ਹੈ ਚੋਣ ਮੁਹਿੰਮ ਤੁਹਾਡੀ?
ਅ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਅਸੀਂ ਕਾਹਨਗੜ੍ਹ ਪਿੰਡ ਦੇ ਵਿੱਚ ਆਏ ਹਾਂ ਤੇ ਆਉਂਦਿਆਂ ਹੀ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਸਰਪੰਚ ਸਾਹਿਬਾਨ ਤੇ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਨੇ, ਸਾਡੇ ਏਰੀਏ ਦੇ ਕਰਨੈਲ ਸਰਪੰਚ ਜੀ, ਗੁਰਜੰਟ ਸਰਪੰਚ ਜੀ, ਮੈਂ- ਮੈਡਮ, ਜਦੋਂ ਆਏ ਹਾਂ ਅਸੀਂ ਪਿੰਡ ਦੇ ਵਿੱਚ, ਸਾਰਿਆਂ ਨੇ ਬਹੁਤ ਗਰਮਜੋਸ਼ੀ ਨਾਲ ਸਵਾਗਤ ਕੀਤਾ ਹੈ। ਮਾਨ ਸਰਕਾਰ ਦੇ ਕੰਮਾਂ ਦੇ ਉੱਤੇ ਇਹਨਾਂ ਨੇ ਪਹਿਲਾਂ ਹੀ ਮੋਹਰ ਲਾਈ ਹੈ। ਆਉਂਦਿਆਂ ਹੀ ਨਾਅਰਿਆਂ ਨਾਲ, ਗਰਮਜੋਸ਼ੀ ਨਾਲ ਇਹਨਾਂ ਨੇ ਸਵਾਗਤ ਕੀਤਾ ਹੈ ਤੇ ਵੇਖ ਕੇ ਖੁਸ਼ੀ ਵੀ ਹੁੰਦੀ ਹੈ ਕਿ ਜਿਹੜੇ ਕੰਮ ਪਿਛਲੇ ਪੰਜਾਹ ਸੱਠ ਸਾਲ, ਸੱਤਰ ਸਾਲਾਂ ਤੁਹਾਡੇ ਪਏ ਸੀਗੇ, ਉਹ ਮਾਨ ਸਾਹਿਬ ਨੇ ਇੰਨੀ ਛੇਤੀ ਕਰਵਾਉਣੇ ਸ਼ੁਰੂ ਕਰਤੇ। ਨੀਂਹ ਰੱਖੀ, ਇੱਕ ਸ਼ੁਰੂਆਤ ਕੀਤੀ ਉਹਨਾਂ ਕੰਮਾਂ ਦੀ। ਉਹ ਕੰਮ ਆਪ ਮੁਹਾਰੇ ਬੋਲਦੇ ਪਏ ਨੇ ਔਰ ਉਹਨਾਂ ਕੰਮਾਂ ਨੂੰ ਵੇਖਦੇ ਹੋਏ ਮੈਨੂੰ ਪਿੰਡ ਪਿੰਡ ਜਾ ਕੇ ਇੱਕੋ ਚੀਜ਼ ਦਾ ਵਿਸ਼ਵਾਸ ਆਉਂਦਾ ਪਿਆ ਵੀ ਆਮ ਆਦਮੀ ਪਾਰਟੀ ਦੇ ਇਸ ਵਾਰ ਹੁੰਜਾ ਫਿਰ ਜਿੱਤ ਹੋਏਗੀ। ਵਿਰੋਧੀ ਤੇ ਰਵਾਇਤੀ ਪਾਰਟੀਆਂ ਨੇ ਜੋ ਕੁਝ ਪਹਿਲਾਂ ਗੰਦ ਖਿਲਾਰਿਆ ਸੀਗਾ, ਚਾਹੇ ਉਹ ਨਸ਼ਾ ਸੀਗਾ, ਚਾਹੇ ਉਹ ਗੈਂਗਸਟਰਵਾਦ ਸੀਗਾ, ਚਾਹੇ ਉਹ ਸਿੱਖ ਪੰਥ ਦੀਆਂ ਬੇਅਦਬੀਆਂ ਕੀਤੀਆਂ ਸੀਗੀਆਂ, ਸਿੱਖ ਧਰਮ ਨਾਲ ਖਿਲਵਾੜ ਕੀਤਾ ਸੀਗਾ, ਅੱਜ ਜਾ ਕੇ ਮਾਫੀਆਂ ਮੰਗਦੇ ਨੇ ਅਕਾਲ ਤਖਤ ਤੇ ਜਾ ਕੇ। ਇਹ ਨੌਬਤ ਕਿਉਂ ਆਈ? ਗੋਲਕਾਂ ਦੇ ਪੈਸੇ ਵਰਤਦੇ ਰਹੇ ਨੇ ਉਹ ਸਾ- ਆ- ਆਪਦੇ ਨਿੱਜੀ ਰਸੂਖ ਦੇ ਲਈ।
ਕਿ ਇਹ ਇਸ ਚੀਜ਼ ਦੇ ਲਈ ਉਹ ਸਰਕਾਰਾਂ ਦੇ ਵਿੱਚ ਆਏ ਸੀਗੇ, ਉਹਦਾ ਜਵਾਬ ਲੋਕ ਦੁਬਾਰਾ ਫੇਰ ਦੇਣਗੇ ਅੱਜ ਉਹਨਾਂ ਨੂੰ ਤੇ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਏਗਾ। ਬਲਾਕ ਸੰਮਤੀ ਦੇ ਵਿੱਚ ਆਪਣਾ ਪਿਆਰਾ ਸਿੰਘ ਜੀ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੈਨੂੰ ਜ਼ਰੂਰ ਕਾਮਯਾਬ।
ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਾਹੌਲ ਆ ਜੀ ਪਿੰਡ ਦਾ ਜੀ। ਮੌਲੀ ਵਾਲਾ ਸਾਹਿਬ ਨੂੰ ਅਸੀਂ ਜੀ ਅ, ਨਾਵਲ ਨਾਵਲਦੀਪ ਨੂੰ ਅਸੀਂ ਜੀ ਵੱਧ ਤੋਂ ਵੱਧ ਵੋਟਾਂ ਪਵਾ ਕੇ ਪਿੰਡ ਵਿੱਚੋਂ ਕਾਮਯਾਬ ਕਰਾਂਗੇ ਜੀ। ਅੱਜ ਤੱਕ ਅਸੀਂ ਕਾਮਯਾਬ ਕਰਦੇ ਆ ਰਹੇ ਹਾਂ ਆਮ ਆਦਮੀ ਪਾਰਟੀ ਨੂੰ। ਵੱਧ ਤੋਂ ਵੱਧ ਵੋਟਾਂ ਪਹਿਲਾਂ ਵੀ ਅਸੀਂ ਪਵਾਉਂਦੇ ਆਏ ਤੇ ਹੁਣ ਵੀ ਅਸੀਂ ਪਵਾਵਾਂਗੇ।
ਟੱਕਰ ਤਾਂ ਤੁਸੀਂ ਦੋ ਦਿਨਾਂ ਤੋਂ ਤੁਸੀਂ ਕਵਰ ਕਰਦੇ ਆ ਰਹੇ ਹੋ, ਪਿੰਡਾਂ 'ਚ ਜਾ ਰਹੇ ਹੋ, ਹਰੇਕ ਪਿੰਡ 'ਚ ਤੁਸੀਂ ਤਕਰੀਬਨ ਨਾਲ ਕਵਰ ਹੀ ਕੀਤਾ। ਹਰੇਕ ਪਿੰਡ ਦੀ ਪੰਚਾਇਤ ਨੇ, ਉੱਥੋਂ ਦੇ ਸਾਰੇ ਨਗਰ ਨੇ ਬਹੁਤ ਭਰਵਾਂ ਸਵਾਗਤ ਕੀਤਾ ਆਮ ਆਦਮੀ ਪਾਰਟੀ ਦਾ। ਹੁਣ ਤੁਸੀਂ ਦੇਖਿਆ ਕਿੰਨਾ ਗਰਮਜੋਸ਼ੀ ਨਾਲ ਅਸੀਂ ਕਾਨਗੜ੍ਹ ਦੀ ਪੰਚਾਇਤ ਸਾਡੀ, ਸਾਡੇ ਮੈਡਮ ਸਰਪੰਚ ਪਹਿਲਾਂ ਰਹੇ ਨੇ, ਸਾਡੇ ਸੈਂਡੀ ਜੀ, ਪੰਨੂ ਜੀ, ਸਾਡੇ ਮੌਕੇ ਦੇ ਸਰਪੰਚ ਗੁਰਜੰਟ ਜੀ, ਸਾਡੀ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਇਹਨਾਂ ਹਮੇਸ਼ਾ ਹੀ ਸਾਨੂੰ ਵੱਡੀ ਲੀਡ ਨਾਲ, ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਇਆ ਹੈ। ਤੇ ਉਸੇ ਤਹਿਤ ਅੱਜ ਜਿਵੇਂ ਸਾਡਾ ਜ਼ੋਰਦਾਰ ਸਵਾਗਤ ਕੀਤਾ ਹੈ ਤੇ ਭਰੋਸਾ ਵੀ ਦਵਾਇਆ ਵੀ ਕੱਲੀ ਕੱਲੀ ਵੋਟ ਸਾਰੇ ਪਿੰਡ ਦੀ ਝਾੜੂ ਨੂੰ ਪਾਵਾਂਗੇ, ਕਿਉਂਕਿ ਨਗਰ ਦਾ ਬੜਾ ਇੱਕ ਹੈ, ਸਾਰਾ ਨਗਰ ਇਕਜੁੱਟ ਹੋ ਕੇ ਆਪਣੀ ਵੋਟ ਜਿਹੜੀ ਦਿੰਦਾ ਇੱਕ ਸੱਤਾਧਾਰੀ ਸਰਕਾਰ ਨੂੰ, ਕਿਉਂਕਿ ਲੋਕ ਸਿਆਣੇ ਨੇ, ਐਜੂਕੇਟਡ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਵੀ ਸਰਕਾਰ ਦੇ ਨਾਲ ਹੀ ਇਹ ਚੋਣਾਂ ਹੁੰਦੀਆਂ ਨੇ, ਸਰਕਾਰ ਤੋਂ ਕੰਮ ਲੈਣੇ ਹੁੰਦੇ ਨੇ। ਪਰ ਮਾਨ ਸਾਹਿਬ ਦੀ ਤਾਰੀਫ ਵੀ ਬੜੀ ਹੋ ਰਹੀ ਹੈ ਪਿੰਡਾਂ 'ਚ, ਜਿਹੜੇ ਕੀਤੇ ਕੰਮ ਸਾਢੇ ਤਿੰਨ ਸਾਲ ਦੇ ਕੰਮ ਨੇ, ਉਹ ਪਿੰਡਾਂ ਵਿੱਚ ਜਾ ਕੇ ਲੋਕ ਆਪ ਮੁਹਾਰੇ ਦੱਸਦੇ ਨੇ ਵੀ ਸਾਡੀ ਛੇ ਸੌ ਯੂਨਿਟ ਮਾਫ ਹੋਈ, ਸਾਨੂੰ ਖੇਤਾਂ ਦਾ ਜਿਵੇਂ ਜਿਹੜਾ ਪਾਣੀ ਇਹ ਮਿਲਣ ਲੱਗ ਗਿਆ, ਨਹਿਰੀ ਪਾਣੀ ਜਿਹੜਾ ਸਾਡਾ ਪਹਿਲਾਂ ਅਕਾਲੀ ਦਲ ਜਿਹੜਾ ਰਾਖਾ ਬਣਿਆ ਸੀ ਝੂਠ ਮਾਰ ਮਾਰ ਕੇ, ਉਸ ਲਈ ਰਾਖਾ ਮਾਨ ਸੀ, ਕਿਸਾਨਾਂ ਦਾ ਰਾਖਾ ਮਾਨ ਸਰਕਾਰ ਏ। ਉਸੇ ਤਰ੍ਹਾਂ ਜਿਹੜੇ ਸਕੂਲ ਬਣ ਰਹੇ ਨੇ, ਸਰਕਾਰੀ ਸਕੂਲਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ, ਦਸ ਲੱਖ ਦਾ ਹੈਲਥ ਕਾਰਡ ਦਿੱਤਾ ਜਾ ਰਿਹਾ ਤੇ ਹੋਰ ਅਨੇਕਾਂ ਸਕੀਮਾਂ ਜਿਹੜੀਆਂ ਮਾਨ ਸਰਕਾਰ ਕਰ ਰਹੀ ਹੈ। ਹਜੇ ਸਾਲ ਡੇਢ ਸਾਲ ਦਾ ਸਮਾਂ ਪਿਆ ਹੈ ਤੇ ਸਾਨੂੰ ਸਤਾਈ ਦਾ ਜਿਹੜਾ ਕਹਿੰਦੇ ਨੇ ਨਾ, ਇਹ ਸੈਮੀਫਾਈਨਲ ਅਸੀਂ ਕਹਿ ਸਕਦੇ ਹਾਂ, ਇੱਕ ਤਿਆਰੀ ਹੈ ਸਤਾਈ ਦੀ। ਇਹ ਜਿੱਤ ਸਾਡੀ ਯਕੀਨੀ ਹੈ ਬਿਲਕੁਲ। ਸਾਰੇ ਪਿੰਡਾਂ 'ਚ ਬੜਾ ਭਰਵਾਂ ਹੁੰਗਾਰਾ ਹੈ, ਸਾਡੇ ਐਮ ਐਲ ਏ ਸਾਹਿਬ ਜਾ ਰਹੇ ਨੇ ਪਿੰਡਾਂ 'ਚ, ਬਹੁਤ ਵਧੀਆ ਸਵਾਗਤ ਹੋ ਰਿਹਾ। ਮਾਨ ਸਾਹਿਬ ਦੇ ਕੀਤੇ ਕੰਮਾਂ ਦੀ ਤਾਰੀਫ ਕੀਤੀ, ਅਸੀਂ ਲੋਕਾਂ ਨੂੰ ਭਰੋਸਾ ਦਿਵਾਉਂਦੇ ਹਾਂ, ਜਿਵੇਂ ਹਮੇਸ਼ਾ ਦੀ ਤਰ੍ਹਾਂ ਸਾਡੇ ਤੇ ਵਿਸ਼ਵਾਸ ਦਿਵਾਉਂਦੇ ਨੇ, ਅਸੀਂ ਇਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ।
ਹੈ।
ਚੋਣ ਮੁਹਿੰਮ ਬਹੁਤ ਵਧੀਆ ਚੱਲ ਰਹੀ ਹੈ ਜੀ। ਸਾਡੇ ਗੁਲਾੜ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਨਵਲਦੀਪ ਸਿੰਘ ਜੀ ਮੌਲਵੀਵਾਲਾ ਤੋਂ, ਔਰ ਸਾਡੇ ਦੁਤਾਲ ਜ਼ੋਨ ਤੋਂ ਜਿਹੜੇ ਸੰਮਤੀ ਦੇ ਉਮੀਦਵਾਰ ਨੇ ਪਿਆਰਾ ਸਿੰਘ ਜੀ, ਇਹ ਵੀ ਪਹੁੰਚੇ ਨੇ ਇੱਥੇ, ਔਰ ਇਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਵੀ ਪਹੁੰਚੇ ਨੇ। ਸਾਰੇ ਬਲਾਕ ਸੰਮਤੀ ਦੇ ਔਰ ਇਹਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਮਹਿੰਗਾ ਸਿੰਘ ਜੀ ਬਰਾੜ ਸਾਹਿਬ ਪਹੁੰਚੇ ਨੇ। ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੈ ਸਾਡੇ ਇਸ ਦਤਾਲ ਜ਼ੋਨ ਦੇ ਵਿੱਚ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਹਰ ਸਾਲ ਜਦੋਂ ਵੀ ਕੋਈ ਵੀ ਇਲੈਕਸ਼ਨ ਆਉਂਦੀ ਹੈ, ਸਾਡਾ ਪਿੰਡ ਮੰਨ ਲਓ ਨਾਲ ਹੈ, ਅਸੀਂ ਗੁਆਂਢੀ ਪਿੰਡਾਂ, ਅੱਠ ਪਿੰਡਾਂ ਦਾ ਸਾਡਾ ਜ਼ੋਨ ਹੈ, ਅੱਠੇ ਪਿੰਡਾਂ ਦੇ ਵਿੱਚੋਂ ਸਾਡੀ ਆਮ ਆਦਮੀ ਪਾਰਟੀ ਦੀ ਲੀਡ ਸਾਰੇ ਟੋਟਲ ਹਲਕੇ ਦੇ ਵਿੱਚੋਂ ਚੈੱਕ ਕਰ ਲਿਓ, ਸਾਡੇ ਅੱਠੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਹੋਏਗੀ। ਜੇ ਗੱਲ ਕਰਾਂ ਮੈਂ ਕਾਨਗੜ੍ਹ ਪਿੰਡ ਦੀ ਗੱਲ ਕਰਾਂ, ਸਾਡੇ ਭੈਣ ਖੜੇ ਆ, ਸਾਬਕਾ ਸਰਪੰਚ ਨੇ ਸੁਦੇਸ਼ ਕੁਮਾਰੀ ਜੀ, ਸਰਪੰਚ ਖੜੇ ਨੇ ਗੁਰਜੰਟ ਜੀ, ਕੁਲਦੀਪ ਸਿੰਘ ਸੈਂਡੀ ਸੀਗੇ। ਸਾਡੇ ਜਿਹੜੇ ਇੱਥੋਂ ਦੇ ਵਰਕਰ ਹੈ ਨਾ ਕਾਨਗੜ੍ਹ ਪਿੰਡ ਦੇ, ਇਹ ਹਮੇਸ਼ਾ ਹੀ ਡਟ ਕੇ ਖੜਦੇ ਆ। ਪਹਿਲੇ ਕੀ ਹੁੰਦਾ ਸੀ, ਪੁਰਾਣੇ ਟਾਈਮਾਂ ਦੇ ਵਿੱਚ ਇੱਕ ਪਿੰਡ 'ਚੋਂ ਇੱਕ ਲੀਡਰ ਹੁੰਦਾ ਸੀਗਾ, ਜੇ ਉਹ ਚਾਹੇ ਉਹ ਚੰਗਾ ਕਰੇ ਮਾੜਾ ਕਰੇ, ਚਾਹੇ ਪਿੰਡ ਨੂੰ ਵੇਚ ਆਵੇ, ਉਹ ਚੱਲਿਆ ਕਰਦਾ ਸੀ ਰਵਾਇਤੀ ਪਾਰਟੀਆਂ ਦਾ। ਪਰ ਆਮ ਆਦਮੀ ਪਾਰਟੀ ਦੇ ਵਿੱਚ ਹਰ ਵਰਕਰ ਹਰ ਵਰਕਰ ਲੀਡਰ ਹੈ, ਇੱਕ ਬੰਦੇ ਤੇ ਡਿਪੈਂਡ ਨਹੀਂ ਹੈ। ਸਾਰੇ ਭਰਾ ਸਾਡੇ ਨਾਲ ਹੈ, ਅਸੀਂ ਵੀ ਪਾਰਟੀ ਦੇ ਨਾਲ ਹਾਂ। ਸਾਰੇ ਭਰਾ ਜਿੰਨੇ ਆ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ ਔਰ ਵੱਡੀ ਤੋਂ ਵੱਡੀ ਲੀਡ ਦਵਾ ਕੇ ਆਮ ਆਦਮੀ ਪਾਰਟੀ ਦੀ ਦੋਨੇ ਉਮੀਦਵਾਰਾਂ ਨੂੰ ਜਿਤਾਵਾਂਗੇ। ਔਰ ਨਾਲ ਹੀ ਅਸੀਂ ਇਹ ਵੀ ਕਹਿੰਦੇ ਹਾਂ ਵੀ ਸਾਡੇ ਹਲਕੇ ਦੇ ਵਿੱਚ ਚਾਰ ਜ਼ਿਲ੍ਹਾ ਪ੍ਰੀਸ਼ਦ ਤੇ ਪੱਚੀ ਬਲਾਕ ਸਮਤੀਆਂ ਨੇ, ਸਾਰੀਆਂ ਵੱਡੀ ਲੀਡ ਦੇ ਨਾਲ ਜਿੱਤਾਂਗੇ ਅਸੀਂ।
ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਜੋਸ਼ ਹੈਗਾ ਅਤੇ ਪਹਿਲਾਂ ਵੀ ਆਮ ਆਦਮੀ ਪਾਰਟੀ 'ਚ ਖੜ੍ਹੇ ਸੀਗੇ, ਹੁਣ ਵੀ ਆਮ ਆਦਮੀ ਪਾਰਟੀ 'ਚ ਆਂਗੇ ਮੌਜੂਦਾ ਅਤੇ ਕੱਟੜ ਫੈਨ ਆਂਗੇ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਆਉਣ 'ਤੇ ਵੀ ਧੰਨਵਾਦ ਹੈਗਾ ਅਤੇ ਇਹਨਾਂ ਦੀ ਸਪੋਰਟ 'ਚ ਖੜ੍ਹਾਂਗੇ। ਬਹੁਤ ਬਹੁਤ ਧੰਨਵਾਦ।
ਪਿੰਡਾਂ ਵਾਸਤੇ ਇਹ ਵੱਧ ਤੋਂ ਵੱਧ ਫੰਡ ਲੈ ਕੇ ਆਉਣ, ਇਹ ਫੰਡ ਆਪਣੇ ਪਿੰਡਾਂ ਦੇ ਵਿੱਚ ਹੀ ਲੱਗਣਾ ਜਿਹੜਾ ਇਹਨਾਂ ਨੇ ਲੈ ਕੇ ਆਉਣਾ ਹੈ। ਸੋ ਮੇਰੀ ਸਾਰੇ ਸੰਗਤ ਨੂੰ, ਮੇਰੀ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ ਬੈਠੇ ਆ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਵੀ ਸਾਡੇ ਜਿਹੜੇ ਦੋਨੋਂ ਉਮੀਦਵਾਰ ਹੈ, ਆਉਣ ਵਾਲੀ ਚੌਦਾਂ ਤਰੀਕ ਨੂੰ ਜਿਹੜੀਆਂ ਦੋ ਪਰਚੀਆਂ ਮਿਲਣਗੀਆਂ, ਜਿਹਨੂੰ ਬੈਲਟ ਪੇਪਰ ਕਹਿ ਦਿੰਦੇ ਆ, ਦੋਨਾਂ ਪਰਚੀਆਂ ਦੇ ਉੱਪਰ ਜਿਹੜੀ ਮੋਹਰ ਹੈ ਉਹ ਝਾੜੂ ਦੇ ਨਿਸ਼ਾਨ ਤੇ ਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।